जैसे जैसे लोकसभा चुनाव नज़दीक आ रहे हैं, सभी राजनीतिक पार्टियों ने अपने अपने तरीके से प्रचार शुरू कर दिया है। इसी श्रृंखला में बठिंडा से कांग्रेस के उम्मीदवार जीत महेंद्र सिंह सिद्धू ने मंदिरों और गुरुद्वारों में नतमस्तक होकर अपना चुनाव प्रचार शुरू किया है। इस दौरान उन्होंने मीडिया के रूबरू होकर पत्रकारों के सवालों के जवाब दिए। आइए सुनाते हैं।
ਪ੍ਰਚਾਰ ਦੀ ਸ਼ੁਰੂਆਤ ਕਰ ਦਿੱਤੀ ਹੈ, ਕੀ ਕੀ ਪ੍ਰੋਗਰਾਮ ਰਿਹਾ ਤੁਹਾਡਾ?
ਦੇਖੋ ਜੀ, ਅੱਜ ਮੈਂ ਸਮੁੱਚੀ ਆਪਦੀ ਕਾਂਗਰਸ ਦੀ ਬਠਿੰਡਾ ਸਿਟੀ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਕਿਲ੍ਹੇ ਦੇ ਗੁਰਦੁਆਰਾ ਸਾਹਿਬ ਗਏ ਹਾਂ। ਉੱਥੇ ਅਰਦਾਸ ਕੀਤੀ ਹੈ ਕਿ ਇਸ ਇਲੈਕਸ਼ਨ ਵਿੱਚ ਕਾਂਗਰਸ ਪਾਰਟੀ ਦੀ, ਜਿਹਦਾ ਮੈਂ ਉਮੀਦਵਾਰ ਬਣ ਕੇ ਇੱਥੇ ਤੁਹਾਡੇ ਵਿਚਕਾਰ ਆਇਆ, ਚੜ੍ਹਦੀ ਕਲਾ ਹੋਵੇ ਤੇ ਵਧੀਆ ਤਰੀਕੇ ਨਾਲ ਸਾਰੇ ਰਲ ਮਿਲ ਕੇ, ਇਕਜੁੱਟ ਹੋ ਕੇ, ਮਿਹਨਤ ਕਰਕੇ ਇਹ ਸੀਟ ਕਾਂਗਰਸ ਦੀ ਝੋਲੀ ਵਿੱਚ ਪਾਈਏ। ਉਸ ਤੋਂ ਬਾਅਦ ਅੱਜ ਅਸੀਂ ਪ੍ਰਾਚੀਨ ਮੰਦਿਰ ਬਜਰੰਗ ਬਲੀ ਜੀ ਦੇ ਇੱਥੇ ਪਹੁੰਚੇ ਹਾਂ, ਪੋਸਟ ਆਫਿਸ ਬਾਜ਼ਾਰ, ਜਿੱਥੇ ਆਸ਼ੀਰਵਾਦ ਲਿੱਤਾ ਹੈ। ਮੈਂ ਸਮਝਦਾ ਕਿ ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਹਰ ਵਾਰ ਹਰ ਕੋਈ ਜਾ ਕੇ ਰੱਬ ਕੋਲੇ, ਭਗਵਾਨ ਕੋਲੇ, ਈਸ਼ਵਰ ਕੋਲੇ, ਮੈਂ ਕਹਿੰਦਾ ਕਿ ਫਰਿਆਦ ਕਰਦਾ ਹੈ, ਆਸ਼ੀਰਵਾਦ ਲੈਂਦਾ ਹੈ। ਸੋ ਉਹ ਅੱਜ ਅਸੀਂ ਇੱਥੇ ਕੀਤਾ ਹੈ ਤੇ ਮੈਂ ਖਾਸ ਕਰਕੇ ਧੰਨਵਾਦੀ ਹਾਂ ਮੇਰੀ ਸਮੁੱਚੀ ਕਾਂਗਰਸ ਦੀ ਟੀਮ ਦਾ ਇੱਥੇ ਬਠਿੰਡੇ ਸ਼ਹਿਰ ਦੀ, ਜਿਹਨੇ ਜਿੱਦਣ ਤੋਂ ਮੇਰਾ ਟਿਕਟ ਐਲਾਨ ਹੋਇਆ, ਉਦਣ ਤੋਂ ਹੀ ਆਪਦੇ ਕਮਰ ਕੱਸੇ ਕੱਸ ਕੇ ਇਹਨਾਂ ਨੇ ਆਪਦਾ ਪ੍ਰਚਾਰ ਸ਼ੁਰੂ ਕੀਤਾ ਹੈ। ਤੇ ਮੇਰਾ ਖਿਆਲ ਹੈ ਜਿਹੇ ਜਿਹਾ ਰਿਸਪੌਂਸ ਮੈਨੂੰ ਮਿਲਿਆ ਬਠਿੰਡੇ ਸ਼ਹਿਰ ਚੋਂ ਤੇ ਵੱਖ-ਵੱਖ ਮੰਡੀਆਂ 'ਚ ਜਾਂ ਮੈਂ ਪਿੰਡਾਂ 'ਚ ਜਿੱਥੇ ਆਪਦੇ ਵਰਕਰਾਂ ਨੂੰ ਮਿਲਣ ਗਿਆ, ਮੈਂ ਸਮਝਦਾ ਕਿ ਅਸੀਂ ਬਹੁਤ ਵੱਡੀ ਜਿੱਤ ਵਾਲੇ ਪਾਸੇ ਜਾ ਰਹੇ ਹਾਂ।
ਲਾਡੀ ਹੋ ਗਿਆ ਤੇ ਦੂਸਰੇ ਹੋਰ ਲੋਕ ਦੇ ਵਿਰੋਧ ਕਿਤੇ ਨਾ ਕਿਤੇ।
ਮਾਫ ਕਰਨਾ, ਅੱਜ ਅਸੀਂ ਸਿਰਫ ਧਾਰਮਿਕ ਸਥਾਨਾਂ ਤੇ ਆਏ ਹਾਂ, ਸਿਆਸੀ ਗੱਲਾਂ ਕਰਨ ਨੂੰ। ਮੁੱਦਿਆਂ ਮੁੱਦਿਆਂ ਸਾਰੀ ਕਾਂਗਰਸ ਸਾਰੀ ਕਾਂਗਰਸ ਇਕੱਠੀ ਹੈ ਜੀ, ਕੋਈ ਕਿਸੇ 'ਚ ਮਤਭੇਦ ਨਹੀਂ ਹੈ।
ਫਿਰ ਵੀ ਕਿਵੇਂ ਦੇਖਦੇ ਹੋ? ਜਦੋਂ ਸਿਆਸਤ ਜਵਾਬ ਤਾਂ ਦੇਣੇ ਪੈਣੇ।
ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ, ਇੱਕ ਇੱਕ ਕਾਂਗਰਸ ਦਾ ਲੀਡਰ, ਇੱਕ ਇੱਕ ਕਾਂਗਰਸ ਦਾ ਵਰਕਰ ਮੋਢੇ ਨਾਲ ਮੋਢਾ ਲਾ ਕੇ, ਇੱਕ ਤੋਂ ਅੱਗੇ ਹੋ ਕੇ ਕਾਂਗਰਸ ਵਾਸਤੇ ਤੇ ਮੇਰੇ ਵਾਸਤੇ ਕੰਮ ਕਰਨਗੇ।
ਜਟਾਣੇ ਨੇ ਵੀ ਕਾਫੀ ਇਕੱਠ ਕੀਤਾ ਕੱਲ੍ਹ ਤੁਹਾਡੇ ਖਿਲਾਫ।
ਮੈਂ ਕਹਿ ਤਾ ਤੁਹਾਨੂੰ, ਸਾਰੇ ਇਕੱਠੇ ਹੋਣਗੇ ਜੀ।